ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੰਚਨ ਕੋਹਲੀ, ਮੈਂ ਲੁਧਿਆਣਾ ਦੀ ਰਹਿਣ ਵਾਲੀ ਹਾਂ। ਮੈਂ ਬਹੁਤ ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰ ਸੀ। ਮੇਰੇ ਜੁਆਇੰਟ ਬਹੁਤ ਜ਼ਿਆਦਾ ਦਰਦ ਹੁੰਦੇ ਸੀ। ਮੈਨੂੰ ਇੱਦਾਂ ਸੀ, ਮੇਰੇ ਕੋਲ ਨਾ ਉੱਠਿਆ ਜਾਂਦਾ ਸੀ, ਨਾ ਬੈਠਿਆ ਜਾਂਦਾ ਸੀ ਔਰ ਮੇਰੇ ਜਗ੍ਹਾ ਜਗ੍ਹਾ ਪੇਨ ਹੋਣੀ, ਕੁਛ ਵੀ ਮੇਰੇ ਕੋਲ ਕੰਮ ਨਹੀਂ ਸੀ ਹੁੰਦਾ। ਔਰ ਜੁਆਇੰਟ ਜਦੋਂ ਮੇਰਾ ਦਰਦ ਹੋਣੇ ਸ਼ੁਰੂ ਹੁੰਦੇ ਸੀ, ਈਵਨ ਇੱਥੇ ਤੱਕ ਕਿ ਕੋਈ ਵੀ ਚੀਜ਼ ਮੇਰੇ ਕੋਲ ਚੁੱਕੀ ਨਹੀਂ ਸੀ ਜਾ ਸਕਦੀ। ਮੈਂ ਇੰਨੀ ਕੁ ਪਰੇਸ਼ਾਨ ਹੋ ਗਈ। ਬਹੁਤ ਜਗ੍ਹਾ ਤੇ ਦਵਾਈ ਲਈ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਹਰ ਇੱਕ ਜਗ੍ਹਾ ਤੋਂ ਮੈਂ ਦਵਾਈ ਲੈ ਲੈ ਕੇ ਥੱਕ ਚੁੱਕੀ ਸੀ। ਮੇਰਾ ਪਾਰਲਰ ਦਾ ਕੰਮ ਸੀ, ਸਲੂਨ ਦਾ ਮੇਰਾ ਕੰਮ ਸੀ। ਮੈਂ ਕਰਦੀ ਕਰਦੀ ਜਦੋਂ ਮੇਰੇ ਜੁਆਇੰਟ ਦਰਦ ਹੋਣੇ ਸ਼ੁਰੂ ਹੋ ਗਏ, ਮੇਰੇ gathiya ਜਿਸ ਤਰ੍ਹਾਂ ਹੁੰਦਾ ਉਸ ਤਰ੍ਹਾਂ ਹੋਣੇ ਸ਼ੁਰੂ ਹੋ ਗਏ, ਮੇਰੇ ਹੱਥ ਇਕੱਠੇ ਹੋਣੇ ਸ਼ੁਰੂ ਹੋ ਗਏ, ਮੇਰੇ ਆ ਬਾਹਾਂ ਇੱਦਾਂ ਸਿੱਧੀਆਂ ਨਹੀਂ ਸੀ ਹੁੰਦੀਆਂ। ਔਰ ਉਸ ਤੋਂ ਬਾਅਦ ਮੇਰਾ ਹੌਲੀ ਹੌਲੀ ਸਾਰਾ ਕੰਮ ਮੇਰਾ ਬੰਦ ਹੋ ਗਿਆ। ਮੇਰੇ ਕੋਲ ਇੱਕ ਕਲਾਇੰਟ ਨੇ ਆ ਕੇ ਕਿਹਾ ਵੀ ਡਾਕਟਰ ਸ਼ਾਰਦਾ, ਉਹ ਜਿਹੜੇ ਮਾਡਲ ਟਾਊਨ ਦੇ ਵਿੱਚ ਆਯੁਰਵੈਦਿਕ ਉਹਨਾਂ ਦਾ ਕਲੀਨਿਕ, ਉਹਨਾਂ ਨੂੰ ਮੈਂ ਰਿਸਰਚ ਕੀਤਾ ਫੇਸਬੁੱਕ ਦੇ ਉੱਤੇ, YouTube 'ਤੇ ਰਿਸਰਚ ਕੀਤਾ, ਉੱਥੋਂ ਮੈਨੂੰ ਬਹੁਤ ਅੱਛਾ ਲੱਗਾ। ਔਰ ਮੈਂ ਉਹਨਾਂ ਦੇ ਕਲਾਇੰਟਸ ਬਾਰੇ, ਉਹਨਾਂ ਦੇ ਜਿਹੜੇ ਪੇਸ਼ੈਂਟ ਸੀ, ਉਹਨਾਂ ਦੇ ਵੀ ਵਿਊ ਸੁਣੇ ਸਾਰੇ। ਔਰ ਉਹਨਾਂ ਦੇ ਜਦੋਂ ਮੈਂ ਵਿਊ ਸੁਣੇ, ਮੈਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਨਾ ਲੱਗਾ ਕਿ ਕਿਉਂ ਨਾ ਮੈਂ ਡਾਕਟਰ ਸ਼ਾਰਦਾ ਨਾਲ ਮਿਲਾਂ। ਇਸ ਕਰਕੇ ਨਾ ਉਹਨਾਂ ਮੈਂ ਜਦੋਂ ਡਾਕਟਰ ਸ਼ਾਰਦਾ ਨੂੰ ਆਪਣੀ ਸਾਰੀ ਪ੍ਰੋਬਲਮ ਜਾ ਕੇ ਦੱਸੀ, ਉਹਨਾਂ ਨੇ ਮੇਰੇ ਟੈਸਟ ਕੀਤੇ, ra ਲੈਵਲ ਵਧਿਆ ਹੋਇਆ ਸੀ ਮੇਰਾ, ਅਤੇ ਉਹਨਾਂ ਦੇ ਉੱਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਦਵਾਈ ਲੈਣੀ ਪਏਗੀ। ਫਿਰ ਮੈਂ ਕਰਦੇ ਕਰਦੇ ਪੰਦਰਾਂ ਕੁ ਦਿਨ ਦਵਾਈ ਲਈ, ਮਹੀਨਾ ਦਵਾਈ ਲਈ, ਫਿਰ ਮੈਂ ਹੌਲੀ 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 ਸਾਰਾ ਮੈਂ ਕੰਮ ਕਰਦੀ ਰਹੀ। ਹੁਣ ਮੈਨੂੰ ਆਪਣੇ ਆਪ ਨੂੰ ਇੰਨਾ ਕੁ ਮਹਿਸੂਸ ਹੋ ਰਿਹਾ ਕਿ ਬਹੁਤ ਅੱਛਾ ਰਿਜ਼ਲਟ ਮੈਨੂੰ ਮਿਲਿਆ ਡਾਕਟਰ ਸ਼ਾਰਦਾ ਦੇ ਉਹਨਾਂ ਦੇ ਕੋਲੋਂ, ਔਰ ਬਹੁਤ ਵਧੀਆ ਦਵਾਈ ਮਿਲੀ ਮੈਨੂੰ। ਮੈਂ ਇਹ ਕਹਿੰਦੀ ਹਾਂ ਵੀ ਸਾਰੇ ਜਣੇ ਆਪਣੇ ਜਿਨ੍ਹਾਂ ਦੇ ਵੀ ਇਹ ਪ੍ਰੋਬਲਮਸ ਨੇ, ਡਾਕਟਰ ਸ਼ਾਰਦਾ ਕੋਲ ਜਾਣ ਔਰ ਉਹਨਾਂ ਦੇ ਕੋਲ ਆਪਣਾ ਟਰੀਟਮੈਂਟ ਕਰਵਾਉਣ। ਸਾਲ ਹੋ ਚੱਲਿਆ ਦਵਾਈ ਖਾਂਦਿਆਂ ਨੂੰ। ਹੁਣ ਮੈਂ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਮੈਂ ਉੱਠ ਬੈਠ ਸਕਦੀ ਹਾਂ, ਮੈਂ ਨਜ਼ਦੀਕ ਹੋ ਕੇ ਨੀਚੋਂ ਚੀਜ਼ ਵੀ ਚੁੱਕ ਸਕਦੀ ਹਾਂ। ਜੁਆਇੰਟਸ ਨੇ ਜਿਹੜੇ ਮੇਰੇ, ਉਹ ਵੀ ਬਿਲਕੁਲ ਠੀਕ ਨੇ। ਆ ਹੁਣ ਪਹਿਲਾਂ ਮੇਰੇ ਬਿਲਕੁਲ ਇੱਦਾਂ ਹੱਥ ਸੀ, ਮੈਂ ਰੋਟੀ ਦੀ ਗਰਾਹੀ ਵੀ ਨਹੀਂ ਸੀ ਖਾ ਸਕਦੀ ਵੀ ਅਸੀਂ ਰੋਟੀ ਵੀ ਦੀ ਇੱਕ ਗਰਾਹੀ ਵੀ ਖਾ ਸਕੇ। ਮੈਂ ਇੰਨੀ ਪ੍ਰੋਬਲਮ ਮੈਨੂੰ ਹੋ ਗਈ ਸੀ, ਇੱਥੇ ਤੱਕ ਕਿ ਮੇਰੇ ਕੋਲ ਨਾ ਆਟਾ ਗੁੰਨਿਆ ਜਾ ਸਕਦਾ ਸੀ, ਨਾ ਕੱਪੜੇ ਧੋਤੇ ਜਾ ਸਕਦੇ ਸੀ, ਔਰ ਘਰ 'ਚ ਬਹੁਤ ਪ੍ਰੋਬਲਮਸ ਵੀ ਆ ਗਈਆਂ ਸੀ। ਮੈਂ ਇਸੇ ਦੇ ਨਾਲ ਤੁਹਾਨੂੰ ਕਹਿੰਦੀ ਹਾਂ, ਬਹੁਤ ਬਹੁਤ ਨਮਸਕਾਰ, ਧੰਨਵਾਦ।